ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਪਿਛਲੇ ਅੱਠ ਮਹੀਨਿਆਂ ਦੇ ਦੌਰਾਨ ਸੰਤਾਲੀ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਆ ਤੇ ਜਿਹਦੇ ਵਿੱਚ ਅਸੀਂ ਦੋ ਸੌ ਅਠਾਈ ਬੰਦਿਆਂ ਨੂੰ ਅਰੈਸਟ ਕੀਤਾ ਹੈ। ਇਸੇ ਲੜੀ ਦੇ ਸੰਬੰਧ ਵਿੱਚ ਐਸਐਚਓ ਸਰਦਾਰ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ ਏਐਸਆਈ ਇਕਬਾਲ ਸਿੰਘ ਨੇ ਸੂਆ ਪੁਲ ਬਠਿੰਡਾ ਰੋਡ ਪਰ ਨਾਕਾ ਲਗਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗਗਨਦੀਪ ਸਿੰਘ ਗੱਗੂ ਵਾਸੀ ਕਮਰਾਪੱਤੀ, ਸਾਹਿਲ ਏਲੀਅਸ ਕੱਟਾ ਵਾਸੀ ਬਾਲਮੀਕ ਕਲੋਨੀ, ਮਨਪ੍ਰੀਤ ਸਿੰਘ ਮਣੀ ਰੋੜੀ ਕਪੂਰਾ, ਖੁਸ਼ਵਿੰਦਰ ਸਿੰਘ ਗੋਰੀ ਕੁੜੀ ਵਾਲੀ, ਇਹ ਕਿਸੇ ਦਬਲੀ ਖੰਨੇ ਰੋਡ ਪਰ ਕਿਸੇ ਕਮਰੇ ਦੇ ਵਿੱਚ ਬੈਠੇ ਕਿਸੇ ਲੁੱਟ ਖੋਹ ਦੀ ਵਾਰਦਾਤ ਨੂੰ, ਚੋਰੀ ਦੀ ਵਾਰਦਾਤ ਨੂੰ ਅੰਦਾ- ਅੰਜਾਮ ਦੇਣ ਵਾਸਤੇ ਉੱਥੇ ਇਕਜੁੱਟ ਹੋਏ ਹਨ ਅਤੇ ਮੀਟਿੰਗ ਕਰ ਰਹੇ ਹਨ, ਜਿਨ੍ਹਾਂ ਨੂੰ ਕਾਬੂ ਕੀਤਾ ਜਾਵੇ ਤੇ ਉਹਨਾਂ ਨੂੰ ਫੜਿਆ ਜਾ ਸਕਦਾ ਹੈ। ਜਿਸ ਦੇ ਉੱਪਰ ਏਐਸਆਈ ਇਕਬਾਲ ਸਿੰਘ ਨੇ ਹੋਰ ਪੁਲਿਸ ਪਾਰਟੀ ਨਾਲ ਲੈ ਕੇ ਤੇ ਉੱਥੇ ਰੇਡ ਕੀਤਾ ਤੇ ਉੱਥੋਂ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲੋਂ ਇੱਕ ਗਰਾਰੀ ਲੱਗੀ ਪਾਈਪ, ਦੋ ਖੰਡੇ, ਇੱਕ ਕਿਰਪਾਨ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਕੋਈ ਪਹਿਲਾਂ ਇਹਨਾਂ ਦੇ ਖਿਲਾਫ ਹੈ ਕੇਸ?
ਹਾਂ, ਗਗਨਦੀਪ ਦੇ ਖਿਲਾਫ ਪਹਿਲਾਂ ਦੋ ਪਰਚੇ ਦਰਜ ਆ, ਸਾਹਿਲ ਦੇ ਖਿਲਾਫ ਦੋ ਪਰਚੇ ਦਰਜ ਆ, ਮਨਪ੍ਰੀਤ ਤੇ ਖੁਸ਼ਵਿੰਦਰ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਸਰ, ਇਹਨਾਂ ਦੇ ਖਿਲਾਫ ਲੁੱਟ ਖੋਹ ਤੋਂ ਇਲਾਵਾ ਕੋਈ ਸੰਗੀਨ ਮੁਕੱਦਮਾ ਵੀ ਦਰਜ ਹੈ ਕੋਈ ਵੱਡਾ?
ਹਾਂਜੀ, ਹੈਗੇ ਜੀ, ਹੈਗੇ। ਹਾਂ, ਤਿੰਨ ਸੌ ਦੋ ਦਾ ਇੱਕ ਦੇ ਖਿਲਾਫ ਹੈਗਾ ਜੀ। ਹੋਰ ਨਸ਼ੇ ਤਸਕਰਾਂ ਦਾ ਵੀ ਕੰਮ ਕਰਦੇ ਆ, ਉਹ ਵੀ ਪ- ਪਰਚੇ ਦਰਜ ਹੈ ਇਹਨਾਂ ਤੇ।
ਕਤਲ ਦਾ ਮਾਮਲਾ ਵੀ ਦਰਜ ਹੈ ਇਹਨਾਂ ਦੇ ਖਿਲਾਫ।
ਹਾਂਜੀ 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 ਹਾਂਜੀ।
ਸਰ, ਇਹ ਕਿਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਲਿਆ?
ਇਹ ਦੇਖੋ ਜੀ, ਇਹ ਚੋਰੀ ਵੀ ਕਰ ਸਕਦੇ ਸੀ, ਲੁੱਟ ਖੋਹ ਦੀ ਵਾਰਦਾਤ ਵੀ ਕਰ ਸਕਦੇ ਸੀ, ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦੇ ਸੀ ਤੇ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ।
ਜੀ ਸਰ, ਤੇ ਅਹ, ਪੁੱਛਗਿੱਛ ਦੌਰਾਨ ਕੋਈ ਮੰਨੇ ਵੀ ਕੀ ਕੁਝ ਹੋਰ ਅੱਗੇ?
ਆਹ ਪੁਲਿਸ ਰਿਮਾਂਡ ਲਵਾਂਗੇ ਅੱਜ ਲੈ ਕੇ ਤੇ ਫਿਰ ਪੁੱਛਗਿੱਛ ਕਰਾਂਗੇ। ਜੋ ਵੀ ਪਹਿਲਾਂ ਵਾਰਦਾਤ ਕੀਤੀ ਹੋਈ, ਤੁਹਾਨੂੰ ਉਹਦੇ ਬਾਰੇ ਦੱਸਿਆ ਜਾਵੇਗਾ।
ਜੀ।